ਰਾਜਪੁਰਾ ਦੇ ਸ਼ਰਧਾਲੂਆਂ ਦੇ ਲਈ ਇੱਕ ਹਿਲਾ ਦੇਣ ਵਾਲੀ ਖਬਰ ਹੈ। ਤਾਂ ਦੱਸ ਦਈਏ ਕਿ ਐਮਐਲਏ ਰੋਡ ਤੇ ਸਥਿਤ ਬਾਂਕੇ ਬਿਹਾਰੀ ਮੰਦਿਰ ਦੇ ਵਿੱਚ ਕੱਲ ਰਾਤ ਚੋਰੀ ਦੀ ਵਾਰਦਾਤ ਵਾਪਰੀ ਹੈ, ਜਿਸ ਨੇ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਰਅਸਲ ਰਾਜਪੁਰਾ ਦੇ ਐਮਐਲਏ ਰੋਡ ਤੇ ਸਥਿਤ ਮਸ਼ਹੂਰ ਬਾਂਕੇ ਬਿਹਾਰੀ ਦਾ ਮੰਦਿਰ ਹੈ। ਜੀ ਹਾਂ, ਇਸੇ ਮੰਦਿਰ ਦੇ ਵਿੱਚ ਕੱਲ ਰਾਤ ਚੋਰਾਂ ਨੇ ਆਪਣੀ ਕਾਲੀ ਕਰਤੂਤ ਨੂੰ ਅੰਜਾਮ ਦਿੱਤਾ ਹੈ। ਚੋਰ ਮੰਦਿਰ ਦੀ ਪਿਛਲੀ ਦੀਵਾਰ ਨੂੰ ਫਾੜ ਕੇ ਅੰਦਰ ਦਾਖਲ ਹੋਏ ਨੇ ਤੇ ਫਿਰ ਮੁੱਖ ਦਰਵਾਜ਼ੇ ਦੇ ਤਾਲੇ ਨੂੰ ਤੋੜ ਕੇ ਗੋਲਕ ਤੱਕ ਪਹੁੰਚੇ ਨੇ। ਗੋਲਕ ਦਾ ਤਾਲਾ ਭੰਨਿਆ ਗਿਆ ਹੈ ਤੇ ਮੰਦਿਰ ਦੇ ਵਿੱਚੋਂ ਨਕਦੀ ਚੋਰੀ ਕਰ ਲਈ ਗਈ ਹੈ। ਪੁਲਿਸ ਜਾਂਚ ਦੇ ਵਿੱਚ ਜੁਟੀ ਹੈ, ਪਰ ਅਜੇ ਤੱਕ ਚੋਰਾਂ ਦਾ ਪਤਾ ਨਹੀਂ ਲੱਗ ਸਕਿਆ। ਦੱਸ ਦਈਏ ਕਿ ਇਸ ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸਵਾਲ ਇਹ ਹੈ ਕਿ ਜਦ ਮੰਦਿਰ ਵਰਗੀ ਪਵਿੱਤਰ ਥਾਂ ਚੋਰਾਂ ਤੋਂ ਸੁਰੱਖਿਅਤ ਨਹੀਂ ਹੈ, ਤਾਂ ਫਿਰ ਕੌਣ ਸੁਰੱਖਿਅਤ ਹੈ? ਪੁਲਿਸ ਨੇ ਮੰਦਿਰ ਨੇੜਲੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਸ਼ੁਰੂ ਕੀਤੀ ਹੈ ਤੇ ਉਮੀਦ ਹੈ ਕਿ ਜਲਦ ਇਹ ਦੋਸ਼ੀ ਕਾਬੂ ਹੋ ਜਾਣਗੇ। ਪਰ ਸਵਾਲ ਸਾਫ਼ ਹੈ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਨੇ? ਕਿ ਇਹ ਸਿਰਫ ਇੱਕ ਆਮ ਚੋਰੀ ਹੈ ਜਾਂ ਫਿਰ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਜਾਂ ਕੋਈ ਵੱਡਾ ਗਿਰੋਹ ਕੰਮ ਕਰ ਰਿਹਾ ਹੈ? ਤੁਸੀਂ ਇਸ ਮਾਮਲੇ ਤੇ ਕੀ ਸੋਚਦੇ ਹੋ? ਆਪਣੀ ਰਾਏ ਜ਼ਰੂਰ ਦਿਓ।
ਇਹ ਦੇਖੋ, ਇਹ ਹੁਣ ਪੈਸੇ ਉਹ ਕਰ ਰਹੇ ਇਕੱਠੇ।
ਇਹ ਪੋਟਲੀ ਬੰਨ੍ਹੀ ਉਹਨਾਂ
ਪੋਟਲੀ ਬਣਾ ਰਹੇ। ਹਾਂ, ਇਹ ਤਾਂ ਨਸ਼ੇੜੀ।
ਇਹ ਦੇਖੋ, ਹੁਣ ਆਏਗਾ।
ਉੱਪਰ ਖੜਾ ਹੋਏਗਾ ਥੋੜਾ ਉੱਪਰ ਆ ਕੇ, ਇੱਕ ਮਿੰਟ ਉੱਪਰ ਖੜਾ ਹੋਏਗਾ ਵੇ।
ਅਜੇ ਉੱਪਰ ਆਏਗਾ, ਚਲੋ ਬਣਾਉਣ ਦੋ।
उधर भी देखेगा।
ਹਾਂ, ਫਿਰ ਦੇਖ ਹੁਣ।
ਇਹ ਲੋਹੇ ਵਾਲਾ ਡੰਡਾ ਇਸ ਨਾ।
ਇਹ
ਉਹ ਬਾਅਦ ਵਿੱਚ।
ਇਹ
ਦੇਖੋ, ਇਹ
ਇਹ
ਹੈ, ਹਾਂ,
ਐਨਕ ਹੈ, ਐਨਕ,
ਪੂਰਾ ਸੇ।
ਐਨਕ ਵੀ ਪਾਈ ਹੋਈ ਹੈ ਇਹਨੇ।
ਇਹ ਐਨਕ।
ਐਨਕ ਤਾਂ ਕਹਿੰਦੇ ਕੋਈ ਦਿਖਣਾ।
ਹਾਂ, ਇਹ ਦੇਖੋ, ਇਹ ਫਿਰ ਅਜੇ ਦੇਖਦਾ ਹੈ ਕਿ ਸਾਹਮਣੇ ਦਾ ਜੇ ਲੋਕ ਹੈ, ਚਾਬੀ ਨਹੀਂ ਲੱਭੀ ਇਹਨੂੰ।
ਐ ਐਨਕ ਦਿਖਣਾ।
ਇਹ ਹੁਣ ਇੱਕ
ਮੰਦਰ ਹੀ ਦੇਖ ਰਿਹਾ।
ਇਹ ਦੇਖੋ, ਇਹ ਹੁਣ ਸਰੀਆ ਚਾਹੁੰਦਾ ਤੇ ਉਹ ਦੇਖਦਾ ਇਹ ਹੁਣ ਇਹ ਦੇਖੋ।
ਇਹ ਸਰੀਆ ਆਪਣਾ ਪਾਏਗਾ ਜੇਬ, ਇਹ ਦੇਖੋ।
ਲਓ, ਇਹ ਹੁਣ।
ਉਹ ਬੈਲਟ ਲੁੱਕੇ ਫਸਾ ਕੇ ਫਿਰ ਜੇਬ।